ਕਿੱਥੇ ਹੈ ਕਿ ਕਦ ਤੱਕ ਇਹ ਹੋ ਜੂਗਾ ਇਹ ਕੰਟਰੋਲ ਲੱਗਿਆ ਸਰ ਤੁਸੀਂ ਚੈੱਕ ਕਰਦੇ ਕਿ ਉਹ ਕਿੱਦਾਂ ਵੱਟ ਤਾਰਾ ਨੀਵੇਂ ਦੀ ਜਿਸ ਕਾਰਨ ਨਹੀਂ ਸਰ ਤਾਰ ਤੋਂ ਕਿਨੀ ਵੀ ਤਾਰਾ ਬਹੁਤ ਹੈ ਮੈਂ ਯਾਰ ਇਦੀ ਚ ਜਲਦੀ ਪੀਨ ਤੇ ਕਿਹਦੀ ਗਲਤੀ ਮੰਨਦੇ ਹੋ ਤੁਸੀਂ ਸਰ ਗੱਡੀ ਵਾਲਾ ਗੱਡੀ ਵਾਲਾ ਇੱਕ ਵਾਰ ਤੁਸੀਂ ਚੈਕਿੰਗ ਕਰ ਸਕਦਾ ਜੀ ਕਿ ਤਾਰ ਉੱਚੀ ਹੈ ਕਿ ਨੀਵੀਂ ਆ ਬੱਸ ਵਾਲਾ ਸਰ ਤੇ ਜਾਣੀ ਨਕਾਂਤ ਨਹੀਂ ਆਈ ਮੈਂ ਸਰ ਹੁਣ ਹੀ ਖੜਿਆ ਹਾਂ ਕਿ ਵਿੱਚ ਚੈੱਕ ਨਹੀਂ ਕੀਤਾ ਜੀ ਉਚਾਈ ਹੋਵੇ ਸਰ ਕੋਲਾ ਨਾਮ ਕੀ ਹੈ ਤੁਹਾਡਾ ਸਰ ਸਰਵਿਸਿੰਗ ਕਿਹੜੇ ਉਹਦੇ ਦੇ ਅੰਦਰ ਲੈਂਮਨ ਹੈ 몰ਡਡ ਹਾਂ ਲੱਗਿਆ ਜੇਕਰ ਜਨੂਕ ਪਾਣ ਹੋਏਗਾ ਗ੍ਰੈਂਟ ਦੀ ਬਣਾ ਹਾਈ ਕੋਰਟ ਦੀ ਤਾਰਾ ਦੀ ਨਹੀਂ ਸਰ ਨਹੀਂ ਹੋਇਆ ਬਹੁਵਰੀ ਗਲਤੀ ਵਿਚਾਰ ਹੈ ਗਈ ਸਰ ਵਿਚਾਰ ਹੈ ਨਹੀਂ ਹੋਇਆ ਤੇ ਹੁਣ ਇਹਨੂੰ ਬਸ ਕੋਰੇ ਜਾਉ ਕਿ ਤੋਂ ਕਰਨਾ ਸਰ ਹੁਣ ਦੇਖਣ ਲੱਗ ਗਈ ਕਰਨ ਲੱਗ ਗਈ ਠੀਕ ਹੈ ਹਾਂਜੀ ਐਡਵੋਕੇਟ ਸਾਹਿਬ ਕੀ ਨਾਮ ਪੂਰਾ ਉਹਦਾ ਮੇਰਾ ਜੀ ਰਜੇਸ਼ ਰਾਜਾ ਐਡਵੋਕੇਟ ਮੈਂ ਇਸ ਜਗ੍ਹਾ ਦਾ ਵਸਨੀਕ ਆ ਇੱਥੇ ਦਾ ਰਹਿਣ ਵਾਲਾ ਇੱਥੇ ਦਾ ਜੰਪਾਲਾ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਤੋਂ ਕਟੋਕਟ 3-4 ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ ਰੋੜਾ ਜੀ ਆਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਕਿ ਤਾਰ ਨਿਮੀ ਆ ਵੀ ਇਹਦਾ ਨੁਕਸਾਨ ਬਹੁਤ ਹੋ ਜਾਣਾ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਜੂ ਨਹੀਂ ਸਰਕੀ ਬਿਜਲੀ ਬੋਰਡ ਵਾਲੇ ਅੰਨੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨਿਮੀ ਆ ਹੁਣ ਬਸ ਦਾ ਕੋਈ ਕਸੂਰ ਨਹੀਂ ਬਸਾਂ ਦਾ ਸੜਜੇ ਚੱਲਣੀਆਂ ਨੇ ਬੱਚੇ ਜੀ ਵਿੱਚ ਟੋਟਲ ਬੱਚੇ ਬਹੁਤ ਸੀਗੇ ਦੇ ਵਿੱਚ ਨੁਕਸਾਨ ਹੋਣ ਤੋਂ ਬਚਿਆ ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ ਜਿਹੜਾ ਪ੍ਰਸ਼ਾਸਨ ਅੰਨਾ ਆ ਬਿਜਲੀ ਬੋਰਡ ਵਾਲੇ ਅੰਨੇ ਆ ਬੋਲੇ ਆ ਬਸਾਂ ਨੇ ਸੜਕਾਂ ਤੇ ਚੱਲਣਾ ਬਸਾਂ ਕਿਤੇ ਹੋਰ ਨਹੀਂ ਚਲਦੀਆਂ ਬੱਚੇ ਸਾਰੇ ਖੜ੍ਹਾਰੀ ਸੀਗੇ ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ ਬੱਚਿਆਂ ਦਾ ਤੇ ਬੱਸ ਦਾ ਕੋਈ ਕਸੂਰ ਨਹੀਂ ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰੀ ਅਸੀਂ ਕਵਾਂਗੇ ਅਸੀਂ ਕਈ ਲੰਬੇ ਸਮੇਂ ਤੋਂ ਉਹਨਾਂ ਨੂੰ ਗੁਹਾਰ ਲਾ ਰਹੇ ਆ ਵੀ ਤਾਰ ਨਹੀਂ ਵੀ ਆ ਇਹਨੂੰ ਠੀਕ ਕਰ ਦਿਓ ਠੀਕ ਕਰ ਦਿਓ ਪਰ ਕਿਸੇ ਦੇ ਕੰਨ ਤੇ ਜੂ ਨਹੀਂ ਸਰਕਦੀ ਸਰ ਦੇਖਿਆ ਵੀ ਹਾਈ ਬੋਲਟ ਦੀਆਂ ਤਾਰਾਂ ਸੀ ਕਰੰਟ ਪੂਰਾ ਦੀ ਇਹਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ ਇਹ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਕਹਿ ਰਹੇ ਆ ਵੀ ਇਹਨੂੰ ਕਰ ਦੋ ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ ਦੇ ਵਿੱਚ ਗਰੰਟ ਹੈਗਾ ਕਿ ਨਹੀਂ ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ ਹੁਣ ਸਾਰੇ ਇਕੱਠੇ ਹੋ ਜਣੇ ਨੇ ਤੇ ਜੋ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਪਰ ਇਸ ਨੁਕਸਾਨ ਦਾ ਮੁਆਵਜ਼ਾ ਸਾਡੇ ਮਹੱਲੇ ਨੂੰ ਹੀ ਝੇਲਣਾ ਪੈਣਾ ਆ ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ ਨਹੀਂ ਆਣੀ ਉਹ ਸਾਹਮਣੇ ਦੇਖੋ ਖੰਭਾ ਵੀ गिरਣ ਵਾਲਾ ਆ ਇਹਦੇ ਵਿੱਚ ਸਭ ਤੋਂ ਵੱਡਾ ਕਸੂਰ ਬਿਜਲੀ ਬੋਰਡ ਦਾ ਤੇ ਸਾਡੇ ਪ੍ਰਸ਼ਾਸਨ ਦਾ ਆ ਹੋਰ ਕਿਸੇ ਦਾ ਕੋਈ ਕਸੂਰ ਨਹੀਂ ਸੜਕਾਂ ਬਣੀਆਂ ਨੇ ਬੱਸਾਂ ਚੱਲਣ ਡੋਈ ਬੱਸਾਂ ਇਹਦੇ ਤੇ ਚੱਲਣੀਆਂ ਆ ਬੱਸ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਸਿਰਫ ਤੇ ਸਿਰਫ ਮ ਤੇ ਬਿਜਲੀ ਬੋਰਡ ਦਾ ਕਸੂਰ ਹੈ ਜੀ ਵੱਡੀ ਬਸਾਂ ਦੀ ਐਂਟਰੀ ਹੈਗੀ ਜੀ ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਸਾਹਮਣੇ ਰੋਡ ਆ ਸਾਹਮਣੇ ਬਸ ਸਟੈਂਡ ਆ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਉਹ ਗੱਲਾਂ ਬਾਤੀਆਂ ਨੇ ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਆ ਜੀ ਕਿਹੜੀ ਜਗ੍ਹਾ ਹੋਇਆ ਵਾਕਿਆ ਇਹ ਜਵਾਰ ਨਗਰ ਹੈ ਜੀ ਬਿਲਕੁਲ ਪੂਸ ਚੌਂਕੀ ਦੇ ਨਾਲ ਵਾਲਮੀਕੀ ਗੇਟ ਬਣਿਆ ਹੋਇਆ ਅਸੀਂ ਸਾਰੇ ਜਿਹੜੇ ਨੇ ਜਿੰਨੇ ਖੜੇ ਆ ਅਸੀਂ ਇੱਥੇ ਦੇ ਰਹਿਣ ਵਾਲੇ ਇੱਥੇ ਦੇ ਜੰਪ ਵਾਲਾ ਸੀ ਤੇ ਬੱਚੇ ਤੁਸੀਂ ਕਿੱਡੇ ਇਹਦੀ ਕਿੱਡੇ ਬੱਚੇ ਅਸੀਂ ਉਹਨਾਂ ਨੂੰ ਜਾ ਕੇ ਵਿੱਚੋਂ ਸਾਰਿਆਂ ਨੂੰ ਕੱਢ ਲਿਆ ਬੱਚੇ ਸਾਰੇ ਸੇਫ ਨੇ ਬਸ ਨਿਕਲਦੀ ਸੀ ਤਾਰਾਂ ਸੀ ਇਲੈਕਟ੍ਰਿਸਿਟੀ ਵਾਲੀਆਂ ਮੇਡ ਐਚਟੀ ਵਾਇਰ ਸੀਗੀਆਂ ਉਹਦੇ ਚ ਫਸਿਆ ਆ ਤੇ ਵਿੱਚ ਬੱਚੇ ਸੀਗੇ ਕਿੰਨੇ ਬੱਚੇ ਬੱਚੇ ਸੀਗੇ ਜੀ 40 50 ਬੱਚਾ ਸੀਗਾ 50 ਬੱਚੇ ਦਿੱਤੇ ਆ ਹਾਂ 50 ਬੱਚੇ ਹੋਣੇ ਗਿਣਤੀ ਨਹੀਂ ਨਾ ਹੁੰਦੀ ਰਾਤ ਵੇਲੇ ਨੇੜਾ ਵੀ ਪੈ ਗਿਆ ਤੇ ਉਹ ਬੱਚੇ ਕੱਢ ਕੇ ਤਾਂ ਮੱਲੇ ਵਾਲੇ ਨੇ ਸੇਫ ਕਰਕੇ ਸਾਈਡ ਤੇ ਰੱਖਤੇ ਆ ਥੋੜਾ ਜਿਹਾ ਕਰੋਸ਼ ਲੋਚਾ ਲੋਕਾਂ ਚ ਸੀਗਾ ਡਿਪਾਰਟਮੈਂਟ ਦੇ ਪ੍ਰਤੀ ਤੇ ਇਸਦਾ ਇਸ ਟਾਈਮ ਤੇ ਬੱਸ ਨੂੰ ਵੀ ਨਹੀਂ ਹੋਣਾ ਚਾਹੀਦਾ ਸੀ ਇੱਧਰਲੇ ਬੱਸੇ ਲੱਗਦਾ ਹੈ ਸ਼ੀਸ਼ੇ ਸੀ ਤੋੜ ਕੇ ਕਿੱਡੇ ਬੱਚੇ ਸਾਬ ਜਦੋਂ ਇੱਡਾ ਨੁਕਸਾਨ ਹੋਊਗਾ ਜਨਤਾ ਗੁੱਸਾ ਤਾਂ ਕਰੇਗੀ ਜੇ ਕਿਤੇ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਦੀ ਵੀ ਗਲਤੀ ਨਾਲ ਭਾਵੇਂ ਡਿਪਾਰਟਮੈਂਟ ਸੀ ਭਾਵੇਂ ਬੱਸ ਵਾਲਾ ਸੀ ਤੇ ਜਾਨੀ ਨੁਕਸਾਨ 40 50 ਬੱਚਾ ਜਿਹਦਾ ਜੀ ਜਾਂਦਾ ਪਤਾ ਉਹਨੂੰ ਲੱਗਦਾ ਨਾ ਲੋਕਾਂ ਨੂੰ ਗੁੱਸਾ ਤਾਂ ਜਾਇਜ਼ ਠੀਕ ਹੈ ਨਾ ਕਿਸੇ ਦੀ ਗਲਤੀ ਨਾਲ ਕਿਸੇ ਜਨਤਾ ਵੱਲੋਂ ਤੋੜ ਤਾਂ ਨਹੀਂ ਕੀਤੀ ਉਹ ਸਭ ਮੇਰੇ 'ਚ ਨਹੀਂ ਪਤਾ ਲੱਗਦਾ ਉਹ ਕਰੋਸ਼ ਤਾਂ ਲੋਕਾਂ 'ਚ ਹੁੰਦਾ ਹੀ ਹੈ ਜੀ ਜਦੋਂ ਇਹ ਸਾਨੂੰ ਤਾਂ ਇਹ ਵੀ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਜੋ ਜਾਨੀ ਸਾਨੂੰ ਹੋ ਸਕਦਾ ਸੀ ਉਹ ਨਹੀਂ ਹੋਇਆ ਮੇਨ ਐਚਟੀ ਵਾਇਰ ਬੱਸ ਦੇ ਵਿੱਚ ਹੁਣ ਵੀ ਵਜੀ ਹੋਈ ਆ ਬੱਸ ਜੀ ਕਰੰਟ ਆ ਜਾਂਦਾ ਤੇ ਬੱਚਿਆਂ ਦਾ ਕੀ ਹਾਲ ਹੋਣਾ ਸੀ ਤੁਸੀਂ ਇੱਕ ਸਰੂਰ ਤੋਂ ਅਥਲੈਟਸ ਜੀਮ ਆਈ ਸੀ ਉਹ ਬੱਸ ਸੀਗੀ ਬੱਸ ਦੇ ਵਿੱਚ 55 ਬੱਚੇ ਸੀਗੇ ਤੇ ਉੱਪਰ ਬੱਸ ਜਿਹੜੀ ਡਰਾਈਵਰ ਨੇ ਨਾ ਦੇਖੀਆਂ ਨਹੀਂ ਤਾਰਾਂ ਤਾਰਾਂ ਦੇ ਉੱਪਰ ਫਸ ਗਈ ਸੀ ਜੀ ਬੱਸ ਜਿਹਦੇ ਕਰਕੇ ਇਲਾਕੇ ਦੀ ਲਾਈਟ ਵੀ ਬੰਦ ਹੋ ਗਈ ਸਾਰੇ ਬੱਚੇ ਸੇਫ ਨੇ ਬਾਹਰ ਕੱਢ ਲਏ ਤੇ ਉਦੋਂ ਹੁਣ ਨਵੀਂ ਬੱਸ ਮਂਗਾ ਕੇ ਔਰ ਬੱਚਿਆਂ ਨੂੰ ਉੱਥੇ ਭੇਜ ਰਿਹਾ ਗੁਜਰਾਵਾਲਾ ਸਕੂਲ ਚ ਬੱਸ ਦੀ ਜਿਹੜੀ ਤੋੜਪਨ ਹੋਈ ਉਹ ਕਿੱਦਾਂ ਹੋਈ ਹੈ ਤੋੜਪਨ ਬਾਰੇ ਦੇਖ ਰਹੇ ਆ ਅੱਜ ਨਹੀਂ ਪਹਿਲਾਂ ਬੱਚਿਆਂ ਨੂੰ ਸੇਫ ਕਰਕੇ ਕੱਢ ਕੇ ਦੂਜੀ ਬੱਸ ਭੇਜ ਰਹੇ ਆ ਤੋੜਵਾਂ ਨਵਰੇ ਦੇ ਤੇ ਲੱਗਦਾ ਵੀ ਬੱਚੇ ਸਾਰੇ ਸੇਫ ਨੇ ਹਾਂ ਬਿਲਕੁਲ ਸੇਫ ਆ ਹਾਈ ਬੋਲਟ ਜੀ ਤਾਰਾ ਵੀ ਬੜਾ ਆਸਾ ਵੀ ਹੋ ਤੱਕਦਾ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਸਾਹਮਣੇ ਆਈ ਹਾਸੇ ਵਾਲੀ ਕਿਹੜੀ ਜਗ੍ਹਾ ਹੋ ਜਾ ਬਜੀ ਆ ਕੁੱਚਰ ਮਾਰਕਟ ਚੌਂਦੇ ਨਾਲ ਹੀ ਹੈ ਬੱਚੇ ਸੇਫ ਨੇ ਬਿਲਕੁਲ ਜੀ ਬਿਲਕੁਲ ਸੇਫ ਹੋ ਗਏ ਕਿੰਨੇ ਬੱਚੇ ਹੀ ਟੋਟਲ ਟੋਟਲ 55